ਹੈਲੋ, ਹਾਂਜੀ, sat sri akal ਜੀ, ਸਵਾਗਤ ਹੈ ਤੁਹਾਡਾ Kaler Family Vlog ਵਿੱਚ। ਤੇ ਲਓ ਜੀ, ਇੱਥੇ ਸਵੇਰ ਦਾ ਟਾਈਮ ਹੈਗਾ, 10 ਕੁ ਵਜੇ ਦਾ ਟਾਈਮ ਆ, 10 ਵਜੇ ਦਾ ਟਾਈਮ ਹੈ। 10 ਵਜੇ ਵਾਲੀ ਆਪਣੀ ਮਿਸਤਰੀ ਦੀ ਜਿਹੜੀ ਚਾਹ ਹੁੰਦੀ ਉਹ ਬਣਾ ਕੇ ਫਿਰ ਮੈਂ ਨਹਾ ਲਈ ਸੀਗੀ। ਤੇ ਉਸ ਤੋਂ ਪਹਿਲਾਂ ਕਾਫੀ ਜ਼ਿਆਦਾ ਸਫਾਈ ਕੀਤੀ ਅੱਜ, ਬਹੁਤ ਜ਼ਿਆਦਾ ਮਿੱਟੀ ਘੱਟਾ ਹੋਇਆ ਪਿਆ ਸੀਗਾ, ਬਹੁਤ ਜ਼ਿਆਦਾ ਸਫਾਈ ਕੀਤੀ ਹੈ। ਤੇ ਅੱਜ ਮੈਂ ਆਪਣਾ ਹੇਅਰ ਵਾਸ਼ ਕੀਤਾ, ਕਈ ਦਿਨ ਹੋ ਗਏ ਸੀ ਮੇਰਾ ਸਿਰ ਭਾਰੀ ਭਾਰੀ ਹੋਇਆ ਪਿਆ ਸੀ, ਬਹੁਤ ਜ਼ਿਆਦਾ ਸਿਰ ਦੁਖ ਰਿਹਾ ਸੀਗਾ। ਮੈਂ ਕਿਹਾ ਚਲੋ ਅੱਜ ਸਿਰ ਧੋ ਲੈਂਦੀ ਹੈਗੀ। ਦਿਨ ਹੈਗਾ ਅੱਜ ਸ਼ਨੀਵਾਰ ਤੇ ਟਾਈਮ ਬਸ 10 ਕੁ ਵਜੇ ਦਾ ਹੀ ਹੈ ਜੀ। ਤਰੀਕ ਹੈਗੀ ਹੈ 13, ਠੀਕ ਹੈ ਜੀ। ਤੇ 13 ਤਰੀਕ ਦਾ ਇਹ ਬਲੌਗ ਸਟਾਰਟ ਹੋਇਆ ਹੋਇਆ ਤੇ ਜਾ ਕੇ ਐਂਡ ਜਿਹੜਾ, ਠੀਕ ਆ ਜੀ। ਚਲੋ ਜੀ, ਬਲੌਗ ਨੂੰ ਕਰਦੇ ਹਾਂ ਸਟਾਰਟ। ਤੇ ਇੱਥੇ ਡਰਾਇਰ ਨਾਲ ਆਪਣੇ ਮੈਂ ਵਾਲ ਸੁਕਾ ਰਹੀ ਸੀਗੀ, ਮੈਂ ਕਿਹਾ ਸੁੱਕ ਜਾਣਗੇ, ਨਹੀਂ ਫਿਰ ਪੂਰਾ ਦਿਨ ਜਿਵੇਂ ਹੁਣ ਅੱਜ ਥੋੜ੍ਹਾ ਜਿਹਾ ਮੌਸਮ ਚੇਂਜ ਹੋ ਗਿਆ, ਅੱਜ ਥੋੜ੍ਹੀ ਠੰਡ ਜਿਹੀ ਹੋ ਗਈ। ਹੁਣ ਸਵਾ ਦੇ ਦਿਨ ਵੀ ਸ਼ੁਰੂ ਹੋਣ ਵਾਲੇ ਨੇਗੇ, ਇੱਕ ਦੋ ਦਿਨਾਂ ਤੱਕ ਪੋਹ ਦਾ ਮਹੀਨਾ ਜਿਹੜਾ ਚੜ੍ਹ ਜਾਣਾ ਗਾ। ਤੇ ਬਾਕੀ ਠੰਡ ਪਹਿਲਾਂ ਹੀ ਇੱਕ ਜਿਵੇਂ ਅੱਜ ਸਵੇਰ ਤੋਂ ਹੀ ਠੰਡ ਹੈਗੀ, ਬੱਦਲਵਾਈ ਜਿਹੀ ਹੋਈ ਪਈ ਹੈਗੀ। ਤੇ ਤਾਂ ਕਰਕੇ ਮੈਂ ਕਿਹਾ ਚਲੋ ਡਰਾਇਰ ਨਾਲ ਵਾਲ ਸੁਕਾ ਲੈਂਦੇ, ਨਹੀਂ ਫਿਰ ਪੂਰਾ ਦਿਨ ਐਵੇਂ ਗਿੱਲੇ ਵਾਲ ਲੈ ਕੇ ਹੈ ਨਾ, ਕਿਉਂਕਿ ਜਾਂ ਵਿੱਚੋਂ ਨਾ ਫਿਰ ਵੀ ਸਲਾਬਾ ਜਿਹਾ ਰਹਿ ਜਾਂਦਾ ਗਾ। ਤਾਂ ਕਰਕੇ ਮੈਂ ਕਿਹਾ ਚਲੋ ਡਰਾਇਰ ਨਾਲ ਵਾਲ ਸੁਕਾ ਕੇ ਉਸ ਤੋਂ ਬਾਅਦ ਕੰਮ ਕਰਨ ਲੱਗਦੀ ਹਾਂ। ਹਜੇ ਖਾਣਾ ਮੈਂ ਖਾਧਾ ਨਹੀਂ ਹੈਗਾ। ਬਾਕੀ ਇੱਕ ਮਜ਼ਦੂਰ ਰੋਟੀ ਖਾਂਦਾ ਆਪਣੇ, ਉਹਨੂੰ ਰੋਟੀ ਖਵਾਤੀ ਸੀ। 10 ਵਜੇ ਵਾਲੀ ਚਾਹ ਜਿਹੜੀ ਉਹ ਖਤਮ, ਕੰਮ ਕਰ ਲਿਆ ਸੀ ਆਪਣਾ ਚਾਹ ਵਾਲਾ ਖਤਮ ਤੇ ਪਿਲਾਤੀ ਸੀ ਉਹਨਾਂ ਨੂੰ ਚਾਹ। ਫਿਰ ਮੈਂ ਨਹਾ ਕੇ ਆਈ ਹਾਂ, ਹਜੇ ਮੈਂ ਖਾਣਾ ਖਾਣਾ। ਤੇ ਇਸ ਤੋਂ ਬਾਅਦ ਬਸ ਇੱਥੇ ਮੈਂ ਡਰਾਇਰ ਲਾਈ ਸੀ, ਉਹਦੀ ਨਾਲ ਦੀ ਨਾਲ ਜਮੀਲਾ ਆ ਗਈ ਸੀਗੀ। ਤੇ ਅੱਜ ਆਪਣੇ ਕਿਸੇ ਨੇ ਆਉਣਾ ਵੀ ਸੀ, ਆਉਣਾ ਮਤਲਬ ਸਾਡੇ ਚਾਚਾ ਜੀ ਦੀ ਬੇਟੀ ਨੇ ਆਉਣਾ ਗਾ, ਕੁੜੀ ਨੇ ਅੱਜ, ਉਹਦੇ ਅੱਗੇ ਨਾ ਬੇਟੀ ਦਾ ਵਿਆਹ ਗਾ। ਤੇ ਜਿਵੇਂ ਭੇਲੀ ਲੈ ਕੇ ਆਉਂਦੇ ਨੇ ਪੇਕੇ, ਅੱਜ ਕਾਰਡ ਦੇਣਾ ਸੀ, ਆਉਣਾ ਸੀਗਾ ਸਾਡੇ ਕੋਲ। ਰਾਤ ਉਹਨਾਂ ਦਾ ਫੋਨ ਆ ਗਿਆ ਸੀਗਾ। ਮੈਂ ਕਿਹਾ ਚਲੋ ਪਹਿਲਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਆਪਣੇ ਸਾਰੇ ਕੰਮ ਕੀਤੇ ਖਤਮ। ਬਹੁਤ ਜ਼ਿਆਦਾ ਮਿੱਟੀ ਕੱਢੀ ਅੰਦਰੋਂ, ਸਾਰਾ ਚੀਜ਼ਾਂ ਇੱਧਰ ਉੱਧਰ ਕਰਕੇ ਝਾੜੂ ਲਾਇਆ, ਫਿਰ ਚੰਗੀ ਤਰ੍ਹਾਂ ਪੋਚਾ ਲਾਤਾ ਸੀ ਵੀ ਹੁਣ ਆਪਣਾ ਭਰਤ ਦਾ ਕੰਮ ਆ ਜਿਹੜਾ ਉਹ ਖਤਮ ਹੋ ਗਿਆ। 3 ਦਿਨਾਂ ਦੇ ਵਿੱਚ ਆਪਣੀ ਜਿਹੜੀ ਭਰਤ ਪੈ ਗਈ ਹੈਗੀ। ਤੇ ਹੁਣ ਜਿਵੇਂ ਹੁੰਦਾ ਬੀਮ ਵਗੈਰਾ ਰੱਖਣ ਦਾ ਕੰਮ ਹੈ ਨਾ, ਬੀਮ ਪਾਉਣੇ ਆ, ਉਹ ਕੰਮ ਆਪਣਾ ਸ਼ੁਰੂ ਹੈਗਾ। ਅੱਜ ਜਿਹੜੀ ਬੀਮ ਦੀ ਇੱਟਾਂ ਦੀ ਚਿਣਾਈ ਹੁੰਦੀ ਆ ਉਹ ਹੋ ਰਹੀ ਹੈਗੀ। ਤੇ ਜੋ ਜਿਵੇਂ ਕੋਈ ਇੱਕ ਅੱਧੀ ਨਿਉ ਵਾਲੀ ਇੱਟ, ਇੱਕ ਅੱਧਾ ਰਦਾ ਉੱਪਰਲਾ ਹੈ ਨਾ ਹਿੱਲ ਗਿਆ, ਤਾਂ ਉਹ ਰਦੇ ਨੂੰ ਸੈੱਟ ਕਰਕੇ ਲਾ ਰਹੇ ਨੇ। ਅੱਜ ਆਪਣਾ ਇਹ ਕੰਮ ਆ ਜਿਹੜਾ ਬਸ ਇਹ ਚੱਲ ਰਿਹਾ ਹੈਗਾ। ਤੇ ਬਾਕੀ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਬਸ ਮੈਂ ਆਪਣਾ ਇੱਥੇ ਵਾਲ ਜਿਹੜੇ ਸੁਕਾ ਲਏ ਨੇ ਤੇ ਬਾਕੀ ਥੋੜ੍ਹੇ ਦਿਨ ਥੋੜ੍ਹੀ ਜਿਹੀ ਦੇਰ ਇੱਦਾਂ ਖੁੱਲ੍ਹੇ ਛੱਡ ਲੂੰਗੀ, ਉਸ ਤੋਂ ਬਾਅਦ ਫਿਰ ਦੇਖਦੇ ਹਾਂ, ਕਰਦੇ ਹਾਂ ਕੰਮ ਕਾਰ ਕੀ ਕਰਦੇ ਹਾਂ।
ਹੈਲੋ, sat sri akal ਜੀ, ਸਵਾਗਤ ਹੈ ਤੁਹਾਡਾ Kaler Family Vlog ਵਿੱਚ। ਲਓ ਜੀ, 1:45 ਦਾ ਟਾਈਮ ਹੋ ਗਿਆ, ਦੁਪਹਿਰ ਦੇ 1:45 ਦਾ ਟਾਈਮ ਹੋ ਗਿਆ ਤੇ ਚਾਹ ਬਣਨ ਲਈ ਰੱਖੀ ਹੈ। ਜਮੀਲਾ ਚਲੀ ਗਈ ਸੀਗੀ। ਤੇ ਬਾਕੀ ਅੱਜ ਮੈਂ ਸਾਰੇ ਸਫਾਈ ਕੀਤੀ, ਇੱਧਰ ਲਾਇਆ ਪੋਚਾ, ਦੇਖੋ ਸਾਰੇ ਪੋਚਾ ਲਾ ਕੇ ਸਾਰਾ ਜਿਹੜਾ ਸਾਫ ਸਫਾਈ ਕਰ ਦਿੱਤੀ ਆ। ਦੇਖੋ ਇੱਧਰ ਵੀ। ਲਓ ਜੀ, ਹੁਣ ਆਪਾਂ ਚਾਹ ਚੈੱਕ ਕਰ ਲਈ। ਹਾਂ, ਪਾਣੀ ਉਬਲਣ ਦੇ ਲਈ ਰੱਖਿਆ ਹੋਇਆ ਸੀ, ਉਹਦੇ ਵਿੱਚ ਮਿੱਠਾ ਚੀਨੀ ਪੱਤੀ ਐਡ ਕਰਦੇ ਹਾਂ। ਚਲੋ ਜੀ।
ਬਸ ਮੈਂ ਚਾਹ ਬਣਾ ਲੈਂਦੀ।
ਹੋਰ ਕੀ ਹੈ, ਤੁਸੀਂ ਇਹ ਧੋ ਕੇ ਦਿੱਤਾ ਸੀ ਅਗਲੇ ਦਾ।
ਆਪਾਂ ਨੇ ਤਾਂ ਘੱਟ ਕਰ ਲਾਇਆ।
ਹੋਰ ਕੀ ਹੈ? ਬਾਹਰ ਦੀ ਗੱਲ ਨਹੀਂ। ਇਹ ਤਾਂ ਮੈਂ ਹੌਲੀ ਹੌਲੀ ਕਰੀ ਜਾਊਂਗਾ ਕਿਉਂ ਆ ਦੂਸਰਾ ਜਿਹੜੇ ਬੰਦੇ ਨੇ ਭਰਨਾ ਨਹੀਂ।
ਲਓ ਜੀ, ਇੱਥੇ ਹੋ ਗਿਆ ਅਗਲਾ ਦਿਨ, ਜਾਣੀ ਕਿ ਅੱਜ ਵਾਲੇ ਹੀ ਦਿਨ, ਅਤੇ ਇੱਥੇ ਸ਼ਾਇਦ ਫਿਰ ਉਹੀ 10 ਵਜੇ ਵਾਲੀ ਚਾਹ ਜਾਂ ਕਹਿ ਲਈਏ ਹੈ ਨਾ ਬਣੀ ਹੈਗੀ। ਹਾਂ, 10 ਵਜੇ ਵਾਲੀ ਚਾਹ ਮੈਂ ਬਣਾਈ ਹੈਗੀ ਅਤੇ ਉਹੀ ਬਰਤਨ ਵਗੈਰਾ ਜਿਹੜੇ ਨੇ ਸਾਫ਼ ਕਰ ਰਹੀ ਹੈਗੀ। ਅਤੇ ਕੱਲ੍ਹ ਥੋੜ੍ਹਾ ਹੀ ਬਲੋਗ ਹੋਇਆ ਸੀਗਾ ਅਤੇ ਕੁਛ ਸਿਹਤ ਜਿਹੀ ਠੀਕ ਨਹੀਂ ਹੈਗੀ ਸੀ, ਤਾਂ ਕਰਕੇ ਮੈਂ ਕਿਹਾ ਚਲੋ ਅੱਜ ਬਲੋਗ ਨੂੰ ਕੰਟੀਨਿਊ ਕਰਦੇ ਹਾਂ। ਅਤੇ ਜੋ ਵੀ ਬਰਤਨ ਵਗੈਰਾ ਸੀ ਉਹ ਸਾਫ਼ ਕੀਤੇ ਨੇ, ਸਾਫ਼ ਕਰਕੇ ਫਿਰ ਮੈਂ ਗੈਸ ਸਲੈਬ ਜਿਹੜਾ ਉਹ ਸਾਫ਼ ਕੀਤਾ, ਠੀਕ ਆ ਜੀ। ਅਤੇ ਦੁਪਹਿਰ ਦਾ ਜਿਹੜਾ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਕੱਲ੍ਹ ਵਾਲੇ ਬਲੋਗ ਵਿੱਚ ਵੀ ਇੱਕ ਮਜ਼ਦੂਰ ਆਪਣੇ ਖਾਂਦਾ ਰੋਟੀ, ਅਤੇ ਉਹਦੀ ਰੋਟੀ ਮੈਂ ਬਣਾਤੀ ਸੀ। ਤੁਸੀਂ ਦੇਖ ਸਕਦੇ ਹੋ ਸਲੈਬ ਦੇ ਉੱਪਰ ਆਟਾ ਹੈਗਾ ਖਿੰਡਿਆ ਹੋਇਆ, ਪਲੇਥਣ ਵੀ ਕਹਿ ਦਿੰਦੇ ਹਾਂ ਜਿਹਨੂੰ ਆਪਾਂ ਹੈ ਨਾ। ਅਤੇ ਬਸ ਉਹੀ ਸਾਫ਼ ਸਫਾਈ ਕਰਕੇ ਉਸ ਤੋਂ ਬਾਅਦ ਫਿਰ ਜੋ ਵੀ ਹੋਰ ਕੰਮ ਕਾਰ, ਸਿੰਕ ਵਗੈਰਾ ਸਾਫ਼ ਕਰਨਾ। ਇੱਕ ਵਾਰ ਮੈਂ ਸਾਰੇ ਕੰਮ ਖਤਮ ਕਰਤੇ ਸੀ, ਮੈਂ ਕਿਹਾ ਫਿਰ ਮੈਂ ਨਹਾ ਕੇ ਆਉਂਗੀ। ਅਤੇ ਅੱਜ ਵੋਟਾਂ ਵਾਲਾ ਦਿਨ ਵੀ ਹੈਗਾ, ਅਤੇ ਬਾਕੀ ਫਿਰ ਨਹਾ ਕੇ ਫਿਰ ਦੇਖਦੇ ਹਾਂ ਕਿਹੜੇ ਟਾਈਮ ਵੋਟਾਂ ਪਾਉਣ ਜਾਇਆ ਜੋ ਵੋਟ ਪਾਉਣ। ਅਤੇ ਕਿਉਂਕਿ ਚਾਹ ਪਾਣੀ ਦਾ ਵੀ ਟਾਈਮ ਉਹਦੀ ਹੋ ਜਾਂਦਾ। ਹੁਣ ਇਸ ਤੋਂ ਬਾਅਦ ਫਿਰ ਮੇਰੀ ਪਹਿਲਾਂ ਸਲਾਹ ਸੀ ਵੀ 2 ਵਜੇ ਵਾਲੀ ਚਾਹ ਬਣਾ ਕੇ ਜਾਊਂਗੀ, ਪਰ ਦੇਖਦੇ ਹਾਂ ਹੁਣ ਕਿੰਨੇ ਟਾਈਮ ਤੱਕ ਕਿਵੇਂ ਠੀਕ ਲੱਗਦਾ, ਕਿਉਂਕਿ ਉੱਥੇ ਕਲੇਰ ਸਾਹਿਬ ਨੂੰ ਮੈਂ ਫੋਨ ਕੀਤਾ ਹੋਇਆ ਵੀ ਜਦੋਂ ਮੈਨੂੰ ਦੱਸਿਓ ਉੱਥੇ ਸੀੜ ਜਿਹੀ ਹੋਈ ਉਸ ਟਾਈਮ ਹੀ ਚਲੇ ਜਾਊਂਗੀ, ਕਿਉਂਕਿ ਉੱਥੇ ਖੜ੍ਹਨਾ ਫਿਰ ਬਹੁਤ ਔਖਾ ਹੋ ਜਾਂਦਾ ਗਾ। ਕੁਛ ਘਰ ਕੰਮ ਚੱਲ ਰਿਹਾ ਤੁਹਾਨੂੰ ਪਤਾ ਹੀ ਆ ਵੀ, ਤਾਂ ਕਰਕੇ ਹੈ ਨਾ। ਅਤੇ ਲਓ ਜੀ, ਸਿੰਕ ਦੀ ਜਿਹੜੀ ਸਫਾਈ ਉਹ ਕਰ ਦਿੱਤੀ ਆ ਅਤੇ ਬਹੁਤ ਸੌਖਾ ਹੋ ਗਿਆ ਇੱਥੇ ਕੰਮ ਬਰਤਨ ਵਗੈਰਾ ਸਾਫ਼ ਕਰਨ ਦਾ, ਜਿਵੇਂ ਹੈ ਨਾ ਨਹੀਂ ਮੈਨੂੰ ਬਾਹਰ ਕਿਤੇ ਉਹ ਕਰਨਾ ਪੈਂਦਾ। ਬਹੁਤ ਵਧੀਆ ਹੋ ਗਿਆ ਇੱਥੇ ਸਾਰਾ ਸਿਸਟਮ, ਸਭ ਇੱਥੇ ਵਧੀਆ ਹੋ ਗਿਆ। ਲਓ ਜੀ, ਸਿੰਕ ਆਪਾਂ ਸਾਫ਼ ਕਰਤਾ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਮਿਰਚਾਂ ਦਾ ਅਚਾਰ ਵੀ ਪਾਉਣਾ ਅਤੇ ਝਾੜੂ ਵੀ ਰਹਿੰਦਾ ਲਾਉਣਾ। ਹਜੇ ਤੱਕ ਮੈਂ ਝਾੜੂ ਲਾਇਆ ਨਹੀਂ। ਮੈਂ ਅੱਜ ਜਮੀਲਾ ਨੂੰ ਉਡੀਕ ਰਹੀ ਸੀ, ਪਰ ਅੱਜ ਉਹ ਆਈ ਨਹੀਂ ਹੈਗੀ, ਅੱਜ ਉਹਨੂੰ ਕੰਮ ਹੋ ਗਿਆ ਹੋਊਗਾ। ਚਲੋ ਜੀ, ਇੱਕ ਵਾਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਆਪਣੇ ਕੰਮ ਚੱਲਦਾ ਜਿਹੜਾ।
ਬਣਾਦਾ 2.5 ਕੁਇੰਟਲ ਦਾ ਬੱਟ।
ਬਾਲਟੀ ਤੇ ਤਾਈਓ ਦਾ ਇਹ ਬੱਟਲ ਹੀ ਚੱਕਿਆ ਗਿਆ। ਬਾਲਟੀ ਹੱਲ ਗਈ, ਬੱਟਲ ਇਹ ਤੋਂ ਨਹੀਂ ਚੱਕਿਆ ਗਿਆ। ਐਂ ਬਣਦੀ ਹੁੰਦੀ। ਤੂੰ ਐ ਖੜਾ ਖੜਾ ਪਾਈ ਜਾ ਫਿਰ।
ਆ ਕਰ ਲੈ ਤੂੰ, ਇਹ ਸੁੱਖ ਜਿਹਾ।
ਹਾਂ ਓਏ, ਤੂੰ ਤਾਂ ਸਮਾਂ ਦੀ ਆਪ ਬੱਠਲ ਵੱਧ ਭਰ ਦੇਣਾ ਗਾ।
ਸਾਰਾ ਸੌਖਾ ਹੈ। ਉਹ ਪਹਿਲੇ ਮੈਨੂੰ ਪਤਾ ਲੱਗਦਾ ਕਿਹਨੂੰ। ਇਹ ਪਾ ਦੇ ਉਰੇ ਫੜ ਕੇ।
ਤੂੰ ਥੋੜਾ ਜਿਹਾ ਘੱਟ ਪਾਇਆ, ਘੱਟ ਪਾ ਲਿਆ ਕਰ।
ਪਾਈ ਜਾਣਾ ਮੈਂ ਇੱਥੇ ਨਹੀਂ
ਪਾ ਕੇ ਦੇਖ।
ਪਾਉਣਾ ਸੌਖਾ ਹੈ, ਪਾ ਕੇ ਦੇਖ ਲੈ।
ਅਸੀਂ ਛੋਟੀ ਲੈ ਲੈ, ਐ ਖੜਾ ਖੜਾ ਜਿੰਨਾ ਕੁ ਪਿਆ ਉਹ ਪਾ ਦਿਆ ਕਰਾਂ।
ਲਓ ਜੀ, ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਬਾਹਰ ਦਾ ਤੁਹਾਨੂੰ ਦਿਖਾਤਾ ਕਿੰਨਾ ਕੁ ਆਪਣਾ ਕੰਮ ਕਿਵੇਂ ਚੱਲ ਰਿਹਾ। ਬੀਮ ਵਾਲਾ ਜਿਹੜਾ ਸਰੀਆ ਉਹ ਫਿੱਟ ਹੋ ਗਿਆ। ਹੁਣ ਉੱਪਰ ਬਜਰੀ ਬੁਜਰੀ ਜਿਹੜੀ ਪਾਉਣੀ ਹੁੰਦੀ ਹੈ, ਜਾਣੀ ਕਿ ਘੋਲ ਵਗੈਰਾ ਤਿਆਰ ਕਰਕੇ ਸੀਮੈਂਟ ਬਜਰੀ ਦਾ ਉਹ ਪਾਉਣਗੇ। ਅਤੇ ਮੈਂ ਲੱਗ ਗਈ ਸੀ ਇੱਥੇ ਅਚਾਰ ਵਾਲੀਆਂ ਮਿਰਚਾਂ ਜਿਵੇਂ ਪਰਸੋਂ ਤੋਂ ਆਈਆਂ ਹੋਈਆਂ ਸੀਗੀਆਂ, ਧੋ ਕੇ ਰੱਖਤੀਆਂ ਸੀ। ਕੱਲ੍ਹ ਨਹੀਂ ਟਾਈਮ ਮਿਲਿਆ, ਪਰਸੋਂ ਨੂੰ ਟਾਈਮ ਮਿਲਿਆ ਹੈਗਾ। ਮੈਂ ਕਿਹਾ ਚਲੋ ਅੱਜ ਇਹਨੂੰ ਪਹਿਲਾਂ ਅਚਾਰ ਨੂੰ ਪਾ ਦੇਵਾਂ। ਥੋੜ੍ਹਾ ਜਿਹਾ ਅੱਧਾ ਕੁ ਕਿੱਲੋ ਮਿਰਚਾਂ ਨੇ, ਇਹਨਾਂ ਨੂੰ ਥੋੜ੍ਹੀਆਂ ਜਿਹਾ ਤੇਲ ਗਰਮ ਕਰਕੇ ਥੋੜ੍ਹਾ ਹਲਕਾ ਜਿਹਾ ਫਰਾਈ ਕਰਕੇ ਮਿਰਚਾਂ ਨੂੰ ਫਿਰ ਪਾਉਂਗੀ, ਬਹੁਤ ਟੇਸਟੀ ਲੱਗਦਾ ਅਚਾਰ। ਬਸ ਅਚਾਰ ਪਤਾ ਪਾਉਣ ਦਾ ਤਰੀਕਾ ਇਹੀ ਹੈਗਾ, ਬਸ ਅਚਾਰ ਸੁੱਕਾ ਹੋਵੇ, ਜੋ ਵੀ ਤੁਸੀਂ ਮਿਰਚ, ਔਲੇ, ਨਿੰਬੂ ਆਦਾ ਜੋ ਵੀ ਪਾਉਣਾ ਗਾ, ਪਾਣੀ ਨਾ ਬਿਲਕੁਲ ਵੀ ਹੋਵੇ, ਤੁਹਾਡਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਜਿਵੇਂ ਮਰਜ਼ੀ ਤੁਸੀਂ ਪਾਓ ਉਹਨੂੰ, ਕਿਸੇ ਮਰਜ਼ੀ ਤਰੀਕੇ ਨਾਲ ਪਾ ਦਿਓ। ਡੰਡੀਆਂ ਸੀ ਜਿਹੜੀਆਂ ਨਾਲ ਨਾਲ ਤੋੜੀਆਂ ਨੇ ਮੈਂ ਇਹਦੀਆਂ, ਅਤੇ ਦੂਸਰੀਆਂ ਲੰਮੀਆਂ ਮਿਰਚਾਂ ਨੇ, ਜਿਵੇਂ ਕਿ ਤਾਜ਼ਾ ਅਚਾਰ ਖਾਣਾ ਜਿਹਨੇ ਅੱਜ ਕੱਲ੍ਹ ਸਰਦੀ ਵਾਲਾ ਅਚਾਰ, ਉਹ ਵਾਲੀ ਮਿਰਚਾਂ ਨੇਗੀਆਂ ਇਹ, ਠੀਕ ਆ ਜੀ। ਚਲੋ ਜੀ, ਸਾਰੀਆਂ ਮਿਰਚਾਂ ਨੂੰ ਆਪਾਂ ਚੀਰਾ ਜਿਹੜਾ ਲਗਾ ਦਿੱਤਾ, ਠੀਕ ਹੈ ਜੀ। ਅਤੇ ਡੰਡੀਆਂ ਸੀ ਜਿਹੜੀਆਂ ਉਹ ਤੋੜਤੀਆਂ, ਅਤੇ ਹੁਣ ਆਪਾਂ ਇਹਨਾਂ ਦਾ ਅਚਾਰ ਜਿਹੜਾ ਪਾ ਦਿੰਦੇ ਹਾਂ, ਠੀਕ ਹੈ ਜੀ। ਅਤੇ ਚਲੋ ਜੀ, ਇਹ ਹੋ ਗਿਆ ਕੰਮ। ਹੁਣ ਆਪਾਂ ਅਚਾਰ ਪਾਉਣਾ ਜਿਹੜਾ ਸ਼ੁਰੂ ਕਰਦੇ ਹਾਂ। ਲਓ ਜੀ, ਇੱਥੇ ਮੈਂ ਫਰਾਈ ਪੈਨ ਰੱਖ ਲਿਆ ਸੀ। ਫਰਾਈ ਪੈਨ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਲਿਆ ਸੀ। ਹੋਰ ਮੈਂ ਕੋਈ ਵੀ ਮਸਾਲਾ ਨਹੀਂ ਪਾਇਆ ਇਹਦੇ ਵਿੱਚ, ਸਿਰਫ ਨਮਕ ਅਤੇ ਹਲਦੀ ਪਾਈ ਸੀਗੀ। ਕੋਈ ਹੋਰ ਮਸਾਲਾ ਜਿਵੇਂ ਰਾਈ ਵਗੈਰਾ ਪਾ ਕੇ ਵੀ ਟੇਸਟੀ ਬਣਦੇ ਨੇ, ਪਰ ਮੈਂ ਕੁਛ ਨਹੀਂ ਪਾਇਆ। ਸਿੰਪਲ ਮਿਰਚ ਵੀ ਇਹ ਬਹੁਤ ਟੇਸਟੀ ਲੱਗਦੀ ਹੈ ਜਿਹੜੀ ਇਹ ਵਾਲੀ ਹੁੰਦੀ ਹੈਗੀ, ਤੁਸੀਂ ਪਾ ਕੇ ਦੇਖਿਓ ਕਦੇ, ਬਹੁਤ ਟੇਸਟੀ ਬਣਦੀ ਹੈਗੀ। ਬਸ ਹਾਂ, ਥੋੜ੍ਹਾ ਜਿਹਾ ਤੇਲ ਨੂੰ ਕੱਢ ਲਿਆ ਸੀ। ਤੇਲ ਨੂੰ ਕੱਢਣ ਤੋਂ ਬਾਅਦ ਫਿਰ ਗੈਸ ਆ ਜਿਹੜਾ ਉਹ ਬੰਦ ਕਰਤਾ ਸੀਗਾ। ਅਤੇ ਲਓ ਜੀ, ਇਹਦੇ ਵਿੱਚ ਹੁਣ ਆਪਣੇ ਮਿਰਚ ਦੇ ਹਿਸਾਬ ਨਾਲ ਮੈਂ ਨਮਕ ਪਾ ਲਿਆ ਅਤੇ ਥੋੜ੍ਹੀ ਜਿਹੀ ਇਹਦੇ ਵਿੱਚ ਪਾ ਲਈ ਸੀਗੀ ਮੈਂ ਹਲਦੀ, ਠੀਕ ਆ। ਬਸ ਇਹੀ ਦੋ ਚੀਜ਼ਾਂ ਹੀ ਪਾਈਆਂ ਸੀ, ਬਾਕੀ ਤੇਲ ਹੋ ਗਿਆ, ਠੀਕ ਆ ਜੀ। ਲਓ ਜੀ, ਥੋੜ੍ਹਾ ਜਿਹਾ ਇਹਨੂੰ ਆਪਾਂ ਹਿਲਾ ਦਾਂਗੇ। ਉਸ ਤੋਂ ਬਾਅਦ ਫਿਰ ਇਹਦੇ ਵਿੱਚ ਜਿਹੜਾ ਮਿਰਚਾਂ ਨੂੰ ਆਪਾਂ ਮਿਕਸ ਕਰ ਦਾਂਗੇ। ਅਚਾਰ ਬਹੁਤ ਜਲਦੀ ਬਣ ਜਾਂਦਾ ਇਹ, ਕਿਉਂਕਿ ਥੋੜ੍ਹੀਆਂ ਮਿਰਚਾਂ ਨੇ ਇਹ, ਅੱਧਾ ਕੁ ਕਿੱਲੋ ਨੇ, ਥੋੜ੍ਹੇ ਦਿਨਾਂ 'ਚ ਖਾਧੀਆਂ ਜਾਣਗੀਆਂ। ਬਹੁਤ ਟੇਸਟੀ ਅਚਾਰ ਬਣਦਾ, ਬਣਾ ਕੇ ਦੇਖਿਓ ਤੁਸੀਂ।
ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ ਮਿਰਚਾਂ। ਤੇ ਮਿਰਚਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਿਓ ਮਸਲ ਮਸਲ ਕੇ ਨਾ, ਚਾਹੇ ਤੁਸੀਂ ਖੁਰਚਣਾ ਚਾਹੇ ਕੜਛੀ ਆ ਤੁਹਾਡੇ ਕੋਲ, ਉਹਦੇ ਨਾਲ ਚੰਗੀ ਤਰ੍ਹਾਂ ਇਹਨੂੰ ਹਿਲਾਓ। ਗੈਸ ਦਾ ਫਲੇਮ ਆ ਜਿਹੜਾ ਉਹ ਆਪਾਂ ਬੰਦ ਕਰ ਦਿੰਦੇ ਹਾਂ, ਠੀਕ ਹੈ ਜੀ। ਇਸ ਟਾਈਮ ਬੰਦ ਕਰਕੇ ਆਪਾਂ ਫਿਰ ਮਿਰਚਾਂ ਨੇ ਜਿਹੜੀਆਂ, ਨਾਲੇ ਤਾਂ ਇਹ ਜ਼ਿਆਦਾ ਫਰਾਈ ਨਹੀਂ ਹੋਣਗੀਆਂ ਤੇ ਨਾਲੇ ਆਪਣਾ ਅਚਾਰ ਵੀ ਝਟਪਟ ਬਣ ਜੂ, ਖਾਣ ਲਈ ਤਿਆਰ ਹੋ ਜੂ। ਤੇ ਲਓ ਜੀ, ਸਾਰੀਆਂ ਮਿਰਚਾਂ ਆਪਾਂ ਚੰਗੀ ਤਰ੍ਹਾਂ ਹੁਣ ਇਹਦੇ ਵਿੱਚ ਮਿਕਸ ਕਰ ਲਾਂਗੇ। ਮੈਂ ਤੁਹਾਨੂੰ ਬਾਅਦ 'ਚ ਵੀ ਦਿਖਾਉਣੀ ਹੈਗੀ। ਤੇ ਇੱਕ ਵਾਰ ਹਲਕਾ ਜਿੱਦਾਂ ਦੱਬ ਦੱਬ ਕੇ ਨਾ, ਕੜਛੀ ਆ ਖੁਰਚਣਾ ਜੋ ਵੀ ਤੁਹਾਡੇ ਕੋਲ, ਚਮਚਾ ਚਾਹੇ, ਤੇ ਕਿਉਂਕਿ ਗਰਮ ਆ ਇਹਨੂੰ ਆਪਾਂ ਹੱਥ ਲਾ ਨਹੀਂ ਸਕਦੇ। ਜੇ ਤੁਸੀਂ ਕੱਚੇ ਤੇਲ ਦੇ ਵਿੱਚ ਪਾਉਣੇ ਤਾਂ ਤੁਸੀਂ ਹੱਥਾਂ ਨਾਲ ਇਹਨੂੰ ਝੱਸ ਸਕਦੇ ਹੋ। ਮੈਂ ਇੱਦਾਂ ਹੀ ਜਿਵੇਂ ਹੁਣ ਇਹ ਕੜਛੀ ਮੇਰੇ ਕੋਲ ਲੱਕੜ ਦੀ ਹੈ ਨਾ, ਕਿਉਂਕਿ ਇਹਦੇ ਨਾਲ ਮਿਰਚ ਵੱਢਣ ਦਾ ਜਿਵੇਂ ਟੁੱਟਣ ਦਾ ਡਰ ਵੀ ਨਹੀਂ ਹੈਗਾ, ਕਿਉਂਕਿ ਲੱਕੜ ਦੀ ਕੜਛੀ ਆਪਣੇ ਕੋਲੇ। ਤੇ ਇਹਦੇ ਨਾਲ ਜਾਣੀ ਕਿ ਉਹ ਕਰ ਦੂੰਗੀ ਮੈਂ ਚੰਗੀ ਤਰ੍ਹਾਂ ਇਹਨੂੰ ਦੱਬ ਦੱਬ ਕੇ ਇੱਦਾਂ ਜਿਵੇਂ ਝੱਸਦੇ ਹੁੰਦੇ ਆ, ਇੱਦਾਂ ਹੀ ਮਿਕਸ ਕਰ ਦੂੰਗੀ, ਠੀਕ ਆ, ਤਾਂ ਕਿ ਇਹਦੇ ਵਿੱਚ ਜੋ ਵੀ ਜਿਹੜਾ ਆਪਾਂ ਪਾਇਆ, ਨਮਕ ਪਾਇਆ, ਹਲਦੀ ਪਾਈ, ਉਹ ਵਿੱਚ ਰਚ ਜਾਵੇ ਮਸਾਲਾ, ਠੀਕ ਆ। ਤੇ ਫਿਰ ਅਚਾਰ ਜਿਹੜਾ ਤੁਹਾਡਾ ਬਣ ਕੇ ਤਿਆਰ ਆ। ਬਸ ਉਸ ਤੋਂ ਬਾਅਦ ਫਿਰ ਠੰਡਾ ਹੋ ਜਾਊਗਾ ਤੇ ਆਪਾਂ ਫਿਰ ਇਹਨੂੰ ਕਿਸੇ ਵੀ ਕੰਟੇਨਰ ਵਿੱਚ ਕੱਢ ਕੇ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਲਓ ਜੀ, ਹੁਣ ਮੈਂ ਨੀਚੇ ਲਾ ਲਿਆ ਗੈਸ ਤੋਂ, ਗੈਸ ਤਾਂ ਮੈਂ ਉਹਦੀ ਬੰਦ ਕਰਤਾ ਸੀ। ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਜਿਵੇਂ ਆਪਾਂ ਝੱਸਦੇ ਹੁੰਦੇ ਹਾਂ ਕੜਛੀ ਦੇ ਨਾਲ, ਇੱਦਾਂ ਹਿਲਾਇਆ ਚੰਗੀ ਤਰ੍ਹਾਂ, ਇਹਦੇ ਵਿੱਚ ਨਮਕ ਤੇ ਹਲਦੀ ਜਿਹੜਾ ਮਿਕਸ ਹੋਣ ਦੇ ਲਈ ਇਹਨੂੰ ਹਿਲਾਇਆ, ਠੀਕ ਹੈ ਜੀ। ਲਓ ਜੀ, ਅਚਾਰ ਆਪਣਾ ਤਿਆਰ ਆ। ਤੇ ਠੰਡਾ ਹੋਣ ਤੋਂ ਬਾਅਦ ਫਿਰ ਮੈਂ ਇਹਨੂੰ ਕਿਸੇ ਕੰਟੇਨਰ 'ਚ ਪਾਉਂਗੀ। ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਝਾੜੂ ਲਾਉਣ, ਸਿਰਫ ਮੇਰਾ ਝਾੜੂ ਰਹਿ ਗਿਆ ਕਿਚਨ ਦਾ, ਉੱਧਰ ਸਾਰਾ ਕੰਮ ਜਿਹੜਾ ਹੋ ਗਿਆ ਖਤਮ। ਦੁਪਹਿਰ ਦੀ ਮਜ਼ਦੂਰ ਦੀ ਰੋਟੀ ਸੀ ਜਿਹੜੀ ਮੈਂ ਬਣਾ ਕੇ ਰੱਖਤੀ। ਮੈਂ ਕਿਹਾ ਵੀ 10 ਵਜੇ ਵਾਲੀ ਚਾਹ ਤੋਂ ਬਾਅਦ ਮੈਂ ਬਣਾ, 10 ਵਜੇ ਵਾਲੀ ਚਾਹ ਤੋਂ ਬਾਅਦ ਨਹੀਂ, ਕਲੇਰ ਸਾਹਿਬ ਖਾਣਾ ਖਾ ਕੇ ਗਏ ਸੀ, ਉਹਨਾਂ ਦਾ ਜਦੋਂ ਉਹਨਾਂ ਲਈ ਰੋਟੀ ਬਣਾਈ ਸੀ, ਉਦੋਂ ਵੀ ਮੈਂ ਫਿਰ ਇੱਕ ਮਜ਼ਦੂਰ ਦੀ ਰੋਟੀ ਜਿਹੜੀ ਖਾਂਦਾ ਹੁੰਦਾ ਉਹਦੀ ਬਣਾਤੀ ਸੀਗੀ। ਤੇ ਲਓ ਜੀ, ਹੁਣ ਝਾੜੂ ਲਾ ਕੇ ਫਿਰ ਆਪਾਂ ਇੰਨੇ ਟਾਈਮ 'ਚ ਅਚਾਰ ਠੰਡਾ ਹੋਊਗਾ ਮਿਰਚ ਦਾ, ਮੈਂ ਨਹਾ ਆਉਂਗੀ ਤੇ ਮੇਰਾ ਕੰਮ ਆ ਜਿਹੜਾ ਹੋ ਜਾਊਗਾ ਖਤਮ। ਫਿਰ ਦੇਖਦੇ ਹਾਂ ਕਿਸ ਟਾਈਮ ਕਿੰਨੇ ਟਾਈਮ ਵੋਟ ਪਾਉਣ ਜਾਂਦੀ ਹੈਗੀ, ਉਹ ਟਾਈਮ ਦੇਖਾਂਗੇ, ਠੀਕ ਹੈ ਜੀ। ਲਓ ਜੀ, ਉਸ ਤੋਂ ਬਾਅਦ ਇੱਥੇ ਆ ਗਿਆ ਸੀਗਾ ਸਨੀ, ਕੁਛ ਲੈ ਕੇ ਆਇਆ ਸੀ ਫਾਸਟ ਫੂਡ। ਤੇ ਮੈਂ ਨਹਾ ਕੇ ਆ ਗਈ ਸੀਗੀ। ਮੈਂ ਕਿਹਾ ਚਲੋ ਹੁਣ ਨਾਲੇ ਚਾਹ ਬਣਾ ਲਵਾਂਗੇ। ਚਾਹ ਦਾ ਵੀ ਜਿਵੇਂ ਕਿ ਇੱਕ ਦਾ ਟਾਈਮ ਇੱਥੇ ਹੈਗਾ ਗਾ, ਇੱਕ ਦਾ ਟਾਈਮ ਹੈਗਾ, ਤੇ ਬਾਅਦ ਦੇ ਵਿੱਚ ਬਣਾਉਣੇ ਚਾਹ। ਤੇ ਮੈਂ ਦੇਖ ਰਹੀ ਸੀ ਵੀ ਕੀ ਲੈ ਕੇ ਆਇਆ ਖਾਣ ਲਈ, ਉਹ ਦੇਖ ਰਹੀ ਸੀ। ਉਸ ਤੋਂ ਬਾਅਦ ਫਿਰ ਚਾਹ ਵੀ ਰੱਖ ਕੇ ਆਉਂਦੇ ਹਾਂ ਤੇ ਆਪਾਂ ਫਿਰ ਨਾਲੇ ਬ੍ਰੈਡ ਨੇ ਜਿਹੜੇ ਉਹ ਥੋੜ੍ਹੇ ਠੰਡੇ ਹੋ ਗਏ ਸੀਗੇ ਤੇ ਗਰਮ ਕਰ ਲਵਾਂਗੇ, ਖਾ ਲਵਾਂਗੇ ਦੁਪਹਿਰ ਦਾ ਖਾਣਾ। ਫਾਸਟ ਫੂਡ ਬਹੁਤ ਵੈਸੇ ਤਾਂ ਮੈਂ ਬਹੁਤ ਘੱਟ ਖਾਂਦੀ ਹਾਂ, ਪਰ ਚਲੋ ਹਲਕਾ ਫੁਲਕਾ ਹੀ ਹੈ, ਜ਼ਿਆਦਾ ਹੈਵੀ ਨਹੀਂ ਹੈਗਾ।
ਲਓ ਜੀ, ਇੱਕ ਤਾਂ ਸਨੀ ਬ੍ਰੈਡ ਲੈ ਕੇ ਆਇਆ ਸੀ, ਇੱਕ ਲੈ ਕੇ ਆਇਆ ਸੀ ਪਾਸਤਾ ਅਤੇ ਇੱਕ ਲੈ ਕੇ ਆਇਆ ਸੀ 2 ਕੱਪ ਕੇਕ। ਠੀਕ ਹੈ ਜੀ, ਕੱਪ ਕੇਕ ਚੋਕਲੇਟ ਵਾਲੀ, ਜਿਹੜੀ ਜ਼ਿਆਦਾ ਚੋਕਲੇਟ ਹੁੰਦੀ ਉਹ ਸੀ। ਅਤੇ ਬ੍ਰੈਡ ਜਿਹੜੇ ਠੰਡੇ ਹੋ ਗਏ ਸੀ, ਮੈਂ ਕਿਹਾ ਥੋੜ੍ਹੇ ਜਿਹੇ ਗਰਮ ਕਰ ਲੈਂਦੀ ਹਾਂ ਵੀ ਗਰਮ ਕਰਕੇ ਵਧੀਆ ਲੱਗਣਗੇ। ਅਤੇ ਨਾਲ ਹੀ ਇੰਡਕਸ਼ਨ 'ਤੇ ਮੈਂ ਰੱਖੀ ਹੋਈ ਹੈ 2 ਵਜੇ ਵਾਲੀ ਜਿਹੜੀ ਚਾਹ, ਠੀਕ ਆ ਜੀ, ਅਤੇ ਸਾਡਾ ਹੋ ਜੂਗਾ ਜਿਹੜਾ ਲੰਚ। ਅਤੇ ਲਓ ਜੀ, ਉਸ ਤੋਂ ਬਾਅਦ ਚਾਹ ਬਣ ਗਈ ਸੀ। ਇੱਕ ਮਜ਼ਦੂਰ ਹੈਗਾ ਸੀ ਆਪਣੇ ਕੋਲ, ਉਹਨੂੰ ਆਪਾਂ ਖਾਣਾ ਖਵਾਤਾ, ਰੋਟੀ ਜਾਣੀ ਕਿ ਖਵਾਤੀ, ਚਾਹ ਵੀ ਦੇਤੀ ਸੀ ਉਹਨੂੰ। ਅਤੇ ਉਸ ਤੋਂ ਬਾਅਦ ਮੈਂ ਬਹਿ ਗਈ ਸੀ ਇੱਥੇ। ਸਨੀ ਕਹਿੰਦਾ ਹਜੇ ਮੈਂ ਕੁਛ ਖਾਣਾ ਨਹੀਂ, ਚਾਹ ਚਾਹ ਪੀਣੀ ਆ ਇਕੱਲੀ। ਅਤੇ ਫਿਰ ਮੈਂ ਬੈਠ ਗਈ ਸੀ, ਗਰਮ ਕਰਕੇ ਲੈ ਕੇ ਆਈ ਸੀ ਜਿਵੇਂ ਬ੍ਰੈਡ, ਮੈਂ ਉਹਦੇ ਵਿੱਚ ਹੀ ਰੱਖ ਲਏ ਸੀ ਜਿਹੜਾ ਜਿਸ ਵਿੱਚ ਪੈਕ ਹੋ ਕੇ ਆਏ ਸੀਗੇ। ਮੈਂ ਕਿਹਾ ਪਲੇਟ ਕਿਉਂ ਖਰਾਬ ਲਵੇੜਨੀ ਹੈ ਦੁਬਾਰਾ, ਹੈ ਨਾ, ਮੈਂ ਇਹਦੇ ਵਿੱਚ ਹੀ ਰੱਖ ਲੈਂਦੀ ਹਾਂ। ਅਤੇ ਲਓ ਜੀ, ਥੋੜ੍ਹਾ ਜਿਹਾ ਚਾਹ ਦੇ ਵਿੱਚ ਨਮਕ ਪਾਇਆ ਸੀਗਾ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਗਲਾ ਖਰਾਬ ਹੋਣ ਕਰਕੇ ਨਮਕ ਵਾਲੀ ਚਾਹ ਜਿਹੜੀ ਮੈਂ ਪੀਂਦੀ ਹਾਂ, ਮੈਨੂੰ ਥੋੜ੍ਹਾ ਜਿਹਾ ਨਮਕ ਪਾ ਲੈਂਦੀ ਹਾਂ, ਜ਼ਿਆਦਾ ਨਹੀਂ, ਵੀ ਕਦੇ ਕਦੇ ਵੀ ਮੈਨੂੰ ਵਧੀਆ ਲੱਗਦੀ ਹੈ ਚਾਹ। ਅਤੇ ਲਓ ਜੀ, ਇੱਥੇ ਬਸ ਹੋ ਗਿਆ ਦੁਪਹਿਰ ਦਾ ਜਿਹੜਾ ਲੰਚ। ਅਤੇ ਬਾਕੀ ਦੱਸਿਆ ਕਰੋ ਸਾਰੇ ਜਣੇ ਵੀ ਤੁਹਾਨੂੰ ਮੇਰੇ ਵੀਡੀਓ ਬਲੌਗ ਨੇ ਜਿਹੜੇ ਕਿਸ ਤਰ੍ਹਾਂ ਲੱਗਦੇ ਨੇ, ਜਾਂ ਫਿਰ ਤੁਸੀਂ ਆਪਣਾ ਕੰਟੈਂਟ ਦੱਸੋ ਕੋਈ ਵੀ, ਕਿਸ ਰਿਲੇਟਡ ਮੈਂ ਵੀਡੀਓ ਪਾਵਾਂ, ਕਿੱਦਾਂ ਦੀਆਂ ਮੈਂ ਵੀਡੀਓ ਪਾਇਆ ਕਰਾਂ, ਦੱਸਿਓ ਹੈ ਨਾ ਤੁਸੀਂ, ਤਾਂ ਕਿ ਤੁਹਾਡਾ ਸਪੋਰਟ ਜਿਹੜਾ ਮਿਲਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਤੁਹਾਡਾ ਸਪੋਰਟ ਨਹੀਂ, ਫਿਰ ਮੈਂ ਅੱਗੇ ਕਿਵੇਂ ਵਧੂੰਗੀ, ਕਿਉਂਕਿ ਆਪਾਂ ਅੱਗੇ ਤੱਕ ਜਾਣਾ, ਬਹੁਤ ਦੂਰ ਤੱਕ ਜਾਣਾ। ਸੋ ਤੁਹਾਡਾ ਸਾਥ ਸਪੋਰਟ ਜ਼ਰੂਰੀ ਹੈਗਾ। ਅਤੇ ਬਾਕੀ ਦੱਸਿਆ ਕਰੋ ਮੈਨੂੰ ਹੈ ਨਾ ਕਿਸ ਚੀਜ਼ 'ਤੇ ਮੈਂ ਵੀਡੀਓ ਬਣਾਵਾਂ, ਜ਼ਰੂਰ ਕਮੈਂਟ ਕਰਿਆ ਕਰੋ। ਬਾਕੀ ਜਿਹੜੇ ਸਾਰੇ ਕਮੈਂਟ ਕਰਦੇ ਹੋ, ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਆ। ਅਤੇ ਇੱਕ ਭੈਣ ਕਹਿੰਦੇ ਸੀ ਜਦੋਂ ਮਲੇਰਕੋਟਲੇ ਆਏ ਦੱਸਿਓ, ਜ਼ਰੂਰ ਮਿਲਾਂਗੇ। ਕੋਈ ਗੱਲ। ਲਓ ਜੀ, ਚਾਹ ਪੀ ਕੇ ਉਸ ਤੋਂ ਬਾਅਦ ਫਿਰ ਮੈਂ ਕਰੂੰਗੀ ਕਲੇਰ ਸਾਹਿਬ ਨੂੰ ਫੋਨ ਵੀ ਕਿੰਨਾ ਟਾਈਮ ਲੱਗੂਗਾ ਹਜੇ। ਭੀੜ ਕਿਵੇਂ ਉੱਥੇ, ਮੈਂ ਕਈ ਵਾਰ ਫੋਨ ਕਰਕੇ ਪੁੱਛ ਚੁੱਕੀ ਹਾਂ। ਅਤੇ 2 ਵਜੇ ਵਾਲੀ ਚਾਹ ਦਾ ਵੀ ਟਾਈਮ ਦੇਖੋ ਹੋ ਗਿਆ, ਚਾਹ ਪੀ ਲਈ, ਹਜੇ ਤੱਕ ਮੈਂ ਵੋਟ ਪਾਉਣ ਨਹੀਂ ਗਈ, ਕਿਉਂਕਿ ਹਜੇ ਉੱਥੇ ਬਹੁਤ ਜ਼ਿਆਦਾ ਰਸ਼ ਹੈਗਾ। ਫਿਰ ਕਲੇਰ ਸਾਹਿਬ ਕਹਿੰਦੇ ਵੀ ਜਦੋਂ ਬਿਲਕੁਲ ਰਸ਼ ਘੱਟ ਹੋ ਗਿਆ ਫਿਰ ਲੈ ਕੇ ਜਾਊਂਗਾ ਤੈਨੂੰ, ਵੀ ਫਿਰ ਉੱਥੇ ਖੜ੍ਹਨਾ ਵੀ ਔਖਾ ਹੋ ਜੂ, ਘਰੇ ਕੰਮ ਚੱਲ ਰਿਹਾ ਔਖਾ ਹੈ ਨਾ। ਅਤੇ ਲਓ ਜੀ, ਚਾਹ ਪਾਣੀ ਪੀਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਜਿਹੜਾ ਅਚਾਰ ਪਾਇਆ ਸੀ ਇਹਨੂੰ ਇੱਕ ਕੰਟੇਨਰ ਦੇ ਵਿੱਚ ਕੱਢਣ। ਤੁਸੀਂ ਚਾਹੋ ਤਾਂ ਜਿਵੇਂ ਠੰਡਾ ਹੋ ਗਿਆ, ਇਹਦੇ ਵਿੱਚ ਜੇ ਤੁਹਾਨੂੰ ਸਿਰਕਾ ਪਸੰਦ ਆ ਹੈ ਨਾ, ਤਾਂ ਤੁਸੀਂ ਥੋੜ੍ਹਾ ਜਿਹਾ ਸਿਰਕਾ ਵੀ ਪਾ ਸਕਦੇ ਹੋ। ਸਿਰਕੇ ਨਾਲ ਵੀ ਅਚਾਰ ਆ ਜਿਹੜਾ ਮਿਰਚ ਦਾ ਬਹੁਤ ਟੇਸਟੀ ਬਣਦਾ ਗਾ। ਤੁਸੀਂ ਇਸ ਤਰ੍ਹਾਂ ਵੀ ਪਾ ਸਕਦੇ ਹੋ। ਜਾਂ ਜਿਵੇਂ ਤੁਸੀਂ ਕੱਚੀਆਂ ਇੱਦਾਂ ਹੀ ਪਾਉਣੀਆਂ ਨੇ ਬਿਨਾਂ ਤੇਲ ਤੋਂ ਹੈ ਨਾ, ਤਾਂ ਤੁਸੀਂ ਜਿਵੇਂ ਕਿ ਮਸਾਲੇ ਨੇ ਜਿਹੜੇ ਸਾਰੇ ਉਹਨਾਂ ਨੂੰ ਪੀਸ ਲਓ, ਜਾਂ ਰਾਈ ਪਾ ਲਓ ਵਿੱਚ, ਰਾਈ ਪੀਸ ਲਓ, ਨਮਕ, ਹਲਦੀ ਹੋ ਗਈ ਹੈ ਨਾ, ਇਹ ਸਾਰੇ ਮਸਾਲੇ ਇਕੱਠੇ ਕਰਕੇ ਅਚਾਰ ਜਿਹੜਾ ਮਿਰਚ ਦਾ ਹੁੰਦਾ ਹੈ ਨਾ, ਉਹਦੇ ਵਿੱਚ ਮਿਰਚ ਦੇ ਵਿੱਚ ਇਹ ਮਸਾਲੇ ਭਰ ਕੇ ਉਸ ਤੋਂ ਬਾਅਦ ਤੁਸੀਂ ਇਹਨੂੰ ਕਿਸੇ ਵੀ ਕੰਟੇਨਰ 'ਚ ਨਾਲ ਦੀ ਨਾਲ ਪਾਈ ਜਾਇਓ, ਫਿਰ ਇਹਦੇ ਵਿੱਚ ਤੁਸੀਂ ਸਿਰਕਾ ਪਾ ਦਿਓ। ਇਹ ਮਿਰਚ ਵੀ ਬਹੁਤ ਟੇਸਟੀ ਬਣਦੀ ਹੈ, ਕਦੇ ਵੀ ਖਰਾਬ ਨਹੀਂ ਹੁੰਦੀ ਹੈਗੀ, ਜਿੰਨਾ ਟਾਈਮ ਮਰਜ਼ੀ ਸਟੋਰ ਕਰਕੇ ਰੱਖ ਲਓ। ਮੇਰੇ ਕੋਲ ਜਿੰਨਾ ਵੀ ਮੈਂ ਅਚਾਰ ਪਾਉਂਦੀ ਹੈਗੀ, ਸਾਰਾ ਅਚਾਰ ਬਹੁਤ ਵਧੀਆ ਰਹਿੰਦਾ, ਕਦੇ ਅਚਾਰ ਕੋਈ ਵੀ ਖਰਾਬ ਨਹੀਂ ਹੋਇਆ ਹੈਗਾ। ਜਿਸ ਤੋਂ ਮਤਲਬ ਦਿਨ ਤੋਂ ਮੈਨੂੰ ਵਧੀਆ ਅਚਾਰ ਪਾਉਣਾ ਆ ਗਿਆ। ਹਜੇ ਪਹਿਲਾਂ ਸ਼ੁਰੂ ਸ਼ੁਰੂ 'ਚ ਮੇਰਾ ਅਚਾਰ ਖਰਾਬ ਹੋ ਜਾਂਦਾ ਸੀਗਾ, ਹੁਣ ਬਿਲਕੁਲ ਵੀ ਅਚਾਰ ਨਹੀਂ ਖਰਾਬ ਹੁੰਦਾ। ਬਸ ਸਿਰਫ ਧਿਆਨ ਰੱਖਣਾ ਹੁੰਦਾ ਵੀ ਜੋ ਵੀ ਅਚਾਰ ਤੁਸੀਂ ਜਿਸ ਮਰਜ਼ੀ ਚੀਜ਼ ਦਾ ਅਚਾਰ ਪਾਉਂਦੇ ਹੋ, ਮਿਰਚ ਦਾ, ਨਿੰਬੂ ਦਾ, ਹੈ ਨਾ, ਆਮਲਾ ਦਾ ਅਚਾਰ ਪਾਉਂਦੇ ਹੋ, ਅਦਰਕ ਦਾ ਪਾਉਂਦੇ ਹੋ, ਵੀ ਸੁੱਕਾ ਹੋਵੇ ਬਿਲਕੁਲ। ਇੱਕ ਦਿਨ ਤੁਸੀਂ ਸੁਕਾ ਲਓ, ਕੋਈ ਚੱਕਰ ਨਹੀਂ ਹੈਗਾ, ਲੇਟ ਪਾ ਲਓਗੇ, ਪਰ ਸੁੱਕਾ ਅਚਾਰ ਪਾਓ, ਵਿੱਚ ਬਿਲਕੁਲ ਵੀ ਕਿਸੇ ਤਰ੍ਹਾਂ ਦੀ ਨਮੀ ਨਾ ਹੋਵੇ, ਨਾ ਮਸਾਲਿਆਂ ਦੇ ਵਿੱਚ ਹੋਵੇ, ਨਾ ਕੰਟੇਨਰ ਵਿੱਚ ਹੋਵੇ, ਨਾ ਜਿਹੜੇ ਚੀਜ਼ ਦਾ ਤੁਸੀਂ ਅਚਾਰ ਪਾ ਰਹੇ ਹੋ ਉਹਦੇ ਵਿੱਚ ਨਮੀ ਹੋਵੇ, ਹੈ ਨਾ। ਮੈਂ ਹਰ ਵਾਰ ਕਹਿੰਦੀ ਹੁੰਦੀ ਹਾਂ ਵੀ ਅਚਾਰ ਤੁਹਾਡਾ ਫਿਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਤੁਸੀਂ ਜਿੰਨਾ ਮਰਜ਼ੀ ਟਾਈਮ ਰੱਖ ਲਿਓ। ਲਓ ਜੀ, ਅਚਾਰ ਵਾਲਾ ਕੰਮ ਆਪਣਾ ਹੋ ਗਿਆ ਅਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਗੈਸ 'ਤੇ ਰੱਖੀ ਹੋਈ ਹੈ ਮੈਂ ਚਾਹ ਬਣਨ ਲਈ। ਇਹ ਚਾਹ ਹੈਗੀ ਹੈ ਜਿਹੜੀ 4 ਵਜੇ ਵਾਲੀ, ਇੱਥੇ ਟਾਈਮ ਹੈਗਾ 3:30 ਦਾ, ਅਤੇ 4 ਵਜੇ ਵਾਲੀ ਜਿਹੜੀ ਚਾਹ ਹੈਗੀ ਉਹ ਬਣਾ ਕੇ ਫਿਰ ਮੈਂ ਜਿਵੇਂ ਕਿ 3:45 ਵਜੇ ਚਲੀ ਜਾਊਂਗੀ ਵੋਟ ਪਾਉਣ। ਬਸ ਚਾਹ ਬਣਨ ਵਾਲੀ, ਇਹਦੇ ਵਿੱਚ ਜਾਣੀ ਕਿ ਪਾਣੀ ਗਰਮ ਹੋ ਗਿਆ। ਪਹਿਲਾਂ ਮੈਂ ਪਾਣੀ ਗਰਮ ਰੱਖ ਦਿੰਦੀ ਹੁੰਦੀ ਹਾਂ, ਫਿਰ ਚੀਨੀ ਪੱਤੀ ਐਡ ਕਰਦੀ ਹੁੰਦੀ ਹੈਗੀ ਅਤੇ ਜਲਦੀ ਬਣ ਜਾਂਦੀ ਹੈ ਚਾਹ, ਹੈ ਨਾ। ਬਸ ਚਾਹ ਬਣਾ ਕੇ ਉਸ ਤੋਂ ਬਾਅਦ ਫਿਰ ਮੈਂ ਵੋਟ ਪਾਉਣ ਹੀ ਜਾਣਾ ਗਾ ਆਪਣਾ। ਬਸ ਨਹਾ ਕੇ ਮੈਂ ਸੂਟ ਪਾਇਆ ਹੋਇਆ ਅਤੇ ਸਿਰ ਵਾਹੁਣਾ, ਬਸ ਫਿਰ ਚਲੀ ਜਾਊਂਗੀ ਵੋਟ ਪਾਉਣ। ਠੀਕ ਆ ਜੀ। ਚਲੋ ਜੀ, ਹੁਣ ਇਹਦੇ ਵਿੱਚ ਚੀਨੀ ਅਤੇ ਪੱਤੀ ਹੈ ਜਿਹੜੀ ਉਹ ਐਡ ਕਰ ਦਿੰਦੇ ਹਾਂ। ਅੱਜ ਆਪਾਂ 15 ਮਿੰਟ ਪਹਿਲਾਂ ਚਾਹ ਪਿਲਾ ਦਾਂਗੇ ਅਤੇ ਫਿਰ ਜਾਣ ਕਰਕੇ, ਕਿਉਂਕਿ ਉੱਥੇ ਪਤਾ ਨਹੀਂ ਹੁਣ ਕਿੰਨਾ ਕੁ ਟਾਈਮ ਲੱਗ ਜਾਵੇ, ਹੈ ਨਾ। ਹਜੇ ਇਸ ਟਾਈਮ ਮੇਰੇ ਕੋਲ ਕਲੇਰ ਸਾਹਿਬ ਦਾ ਫੋਨ ਆਇਆ ਨਹੀਂ ਸੀਗਾ, ਅਤੇ ਜਦੋਂ ਵੀ ਉਹਨਾਂ ਦਾ ਫੋਨ ਆ ਗਿਆ ਅਤੇ ਨਾਲ ਦੀ ਨਾਲ ਚਲੀ ਜਾਊਂਗੀ। ਬਸ ਮੈਂ 15 ਮਿੰਟ ਮਤਲਬ ਕਿ ਪਹਿਲਾਂ ਹੀ ਚਾਹ ਬਣਾਤੀ ਅੱਜ। 3:45 ਵਜੇ ਚਾਹ ਦੇ ਕੇ ਫਿਰ ਮੈਂ ਚਲੀ ਜਾਣਾ ਵੋਟ ਪਾਉਣ। ਉੱਥੇ ਫਿਰ ਚਾਹੇ ਜਿੰਨੇ ਵੀ ਭੈਣਾਂ ਜਿੰਨੀਆਂ ਵੀ ਹੋਣ, ਫਿਰ ਮੈਂ ਉੱਥੇ ਮੈਨੂੰ ਖੜ੍ਹਨਾ ਪਊਗਾ। ਅਤੇ ਚਲੋ ਜੀ, ਠੀਕ ਆ, ਫਿਰ ਇਸ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਜਾਂਦੇ ਜਾਂਦੇ ਸਾਰੇ ਜਣੇ ਵੀਡੀਓ ਨੂੰ ਲਾਈਕ ਕਰਕੇ ਜਾਇਓ। ਮਿਲਦੇ ਹਾਂ ਕੱਲ੍ਹ ਨੂੰ ਵਧੀਆ ਬਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਹੱਸਦੇ ਰਹੋ, ਬਸਦੇ।